ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲੋ ਮਿੱਤਰੋ, ਅੱਜ ਇੱਕ ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਵਾਸਤੇ ਤੇ ਬੈਠੇ ਆ ਆਪਾਂ ਲੰਡਨ ਸ਼ਹਿਰ ਦੇ ਵਿੱਚ, ਤੇ ਜਿਹੜੇ ਕਬੂਤਰ ਜਾਂ ਛੱਤ ਕਹਿ ਲਓ ਉਹ ਆਪਣੀ ਬੱਲੀ ਭਾਜੀ ਹੁਣਾਂ ਦੀ ਤੇ ਸ਼ੌਂਕ ਕੀਤਾ ਹੋਇਆ ਇੱਥੇ, ਤੇ ਨਾਲ ਆਪਣੇ ਭਰਾ ਬੈਠੇ ਨੇ। ਬਾਈ ਹੁਣਾਂ ਦਾ ਕੀ ਨਾਮ ਹੈ ਜੀ?
ਸਾਜਨ ਭਾਜੀ।
ਸਾਜਨ ਵੀਰ ਆ, ਗੌਰਵ ਵੀਰ ਆ, ਵਿਕਰਮ ਭਾਜੀ ਆ, ਪਿੰਦਰ ਭਾਜੀ ਆ ਤੇ ਅਮਨ ਭਾਜੀ ਆ।
ਪਿੰਦਰ ਭਾਜੀ, ਅਮਨ ਭਾਜੀ
ਤੇ ਇੱਥੇ ਲਗਭਗ ਜਿੰਨੇ ਵੀ ਭਰਾ ਨੇ ਸਾਰੇ ਜਿਹੜੇ ਉਹ ਸ਼ੌਂਕੀ ਆ, ਅਲੱਗ-ਅਲੱਗ ਥਾਂ ਤੇ ਜਾ ਕੇ ਅਲੱਗ-ਅਲੱਗ ਆਪਾਂ ਤੁਹਾਨੂੰ ਜਿਹੜੇ ਉਹ ਸ਼ੌਂਕ ਕਰਾ ਰਹੇ ਆ। ਤੇ ਅੱਜ ਆਪਾਂ ਬੱਲੀ ਭਾਜੀ ਕੋ ਆਏ ਆ ਤੇ ਬੱਲੀ ਭਾਜੀ ਦੇ ਨਾਲ ਗੱਲਬਾਤ ਵੀ ਕਰਾਂਗੇ, ਕਬੂਤਰਾਂ ਦਾ ਸ਼ੌਂਕ ਕਿਵੇਂ ਪਿਆ ਇਹਨਾਂ ਨੂੰ, ਕਿੱਥੋਂ ਕਬੂਤਰ ਲਿਆਂਦੇ ਤੇ ਕਿਵੇਂ ਜਿਹੜਾ ਸਫ਼ਰ ਇਹਨਾਂ ਦਾ ਚੱਲ ਰਿਹਾ। ਤੇ ਇੱਕ ਚੀਜ਼ ਬਹੁਤ ਵੱਡੀ ਆ ਤੁਹਾਨੂੰ ਦੱਸ ਦਈਏ ਕਿ ਭਾਜੀ ਹੁਣੀ ਜਿਹੜੇ ਕਬੂਤਰ ਆ ਨਾ, ਜਦੋਂ ਇੱਥੇ ਇੰਗਲੈਂਡ ਦੇ ਵਿੱਚ ਮਲਵਈ ਕਬੂਤਰ ਭਾਜੀ ਹੁਣਾਂ ਨੇ ਬਣਾਉਣੇ ਚਾਹੇ ਤੇ ਨਹੀਂ ਮਿਲੇ, ਤੇ ਬਾਈ ਇਟਲੀ ਤੋਂ ਜਾ ਕੇ ਕਬੂਤਰ ਲੈ ਕੇ ਆਏ ਸੀ ਆਪਣੀ ਗੱਡੀ ਦੇ ਵਿੱਚ। ਕਿੰਨੇ ਕੁ ਮਾਈਲ ਸੀ ਭਾਜੀ ਏਰੀਆ?
ਤਕਰੀਬਨ ਟੋਟਲ 3000 ਮਾਈਲ ਹੋ ਗਈ ਸੀਗੀ।
3000 ਮਾਈਲ ਮਤਲਬ ਆਪਣੀ ਗੱਡੀ ਤੇ ਗਏ ਸੀ ਤੇ ਉੱਥੋਂ ਜਿਹੜਾ ਹੈਗਾ ਆ ਉਹ ਬਾਈ ਆਪਣੀ ਗੱਡੀ ਤੇ ਹੀ ਕਬੂਤਰ ਲੈ ਕੇ ਆਏ। ਤੇ ਹੁਣ ਕਈ ਭਰਾ ਵਿੱਚ ਸਵਾਲ ਕਰਨਗੇ, ਵਿੱਚ ਸਮੁੰਦਰ ਪੈਂਦਾ ਵੀ ਕਿਵੇਂ ਗਏ ਸੀ, ਜਿਹੜੇ ਭਰਾਵਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ। ਭਾਜੀ ਸਮਝਾਇਓ ਮਤਲਬ ਕਿਵੇਂ ਗਏ ਸੀ ਤੁਸੀਂ?
ਹਾਂਜੀ, ਬਸ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ Virat Pigeon Club ਭਾਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਆਏ ਨੇ ਮਿਲਣ ਈਸਟ ਲੰਡਨ ਇੰਨੀ ਦੂਰ, ਤੇ ਆਪਾਂ ਬਹੁਤ ਬਹੁਤ ਇਹਨਾਂ ਦਾ ਸਵਾਗਤ ਕਰਦੇ ਹਾਂ।
ਲੱਗੇ ਰਹੋ ਜੀ।
ਤੇ ਨਾਲ ਇੱਦਾਂ ਸੀ ਭਾਜੀ, ਜਦੋਂ ਸ਼ੌਂਕ ਪਿਆ ਸੀਗਾ ਤੇ ਆਪਾਂ ਇੱਥੇ ਸਾਰੇ ਆਪਣੇ ਭਰਾਵਾਂ ਨੂੰ ਫੋਨ ਘੁਮਾਏ, ਮੈਂ ਕਿਹਾ ਵੀ ਆਪਾਂ ਨੂੰ ਨਾ ਮਲਵਈ ਕਬੂਤਰ ਚਾਹੀਦੇ ਨੇ। ਤੇ ਉਦੋਂ ਇੰਨਾ ਸ਼ੌਂਕ ਜ਼ਿਆਦਾ ਹੈ ਨਹੀਂ ਸੀ, ਤੇ ਕਿਸੇ ਕੋਲ ਹੈਗੇ ਸੀ, ਕਿਸੇ ਦੇ ਕੋਲ ਹੈ ਨਹੀਂ ਸੀ ਕਬੂਤਰ, ਤੇ ਮਿਲੇ ਨਹੀਂ ਇੱਥੇ ਇੰਗਲੈਂਡ ਵਿੱਚ। ਤੇ ਇੱਦਾਂ ਹੀ ਆਪਾਂ ਨੂੰ ਗੱਲਬਾਤ ਕਰਦੇ ਟਿਕਟੋਕ 'ਤੇ ਆਪਾਂ ਨੂੰ ਜੱਸੀ ਭਾਜੀ ਪਰਮ ਵਾਲੇ ਮਿਲ ਗਏ ਟਿਕਟੋਕ 'ਤੇ, ਤੇ ਭਾਜੀ ਨਾਲ ਗੱਲਬਾਤ ਹੋਈ, ਫੋਨ 'ਤੇ ਵੀ ਗੱਲ ਹੋਈ, ਤੇ ਭਾਜੀ ਕਹਿੰਦੇ ਬੱਲੀ ਤੇਰੇ 'ਤੇ ਡਿਪੈਂਡ ਕਰਦਾ, ਮੇਰੇ ਕੋਲ ਆ ਜਾ, ਜਿੰਨੇ ਮਰਜ਼ੀ ਆ ਕੇ ਮਲਵਈ ਕਬੂਤਰ ਲੈ ਜਾ। ਤੇ ਬਸ ਇੱਦਾਂ ਹੀ ਬੈਠੇ ਬੈਠੇ ਮੇਰਾ ਸਬੱਬ ਬਣ ਗਿਆ, ਹਫ਼ਤੇ ਦੇ ਵਿੱਚ ਡਿਸਾਈਡ ਕਰ ਲਿਆ ਵੀ ਚੱਲੇ ਹਾਂ। ਅਸੀਂ ਵੀਰਵਾਰ ਰਾਤ ਨੂੰ ਨਿਕਲੇ, 2-3 ਵਜੇ ਨਾਲ ਨਿਕਲੇ ਹਾਂ, ਸ਼ਟਲ ਦੇ ਵਿੱਚ ਅੰਡਰਗਰਾਊਂਡ ਪਾਣੀ ਦੇ ਵਿੱਚ ਦੀ ਜਾ ਕੇ ਸਿੱਧਾ ਫਰਾਂਸ ਵਿੱਚ ਨਿਕਲ ਜਾਈਦਾ ਆ, ਤੇ ਉੱਥੋਂ ਗਾਂਹ ਫਿਰ ਸਿੱਧਾ ਬੈਲਜੀਅਮ, ਬੈਲਜੀਅਮ ਤੋਂ ਲੈ ਗਏ ਸੀ ਆਪਾਂ ਸਵਿਟਜ਼ਰਲੈਂਡ, ਸਵਿਟਜ਼ਰਲੈਂਡ ਤੋਂ ਸਿੱਧੇ ਆਪਾਂ ਨਿਕਲ ਗਏ ਸੀਗੇ ਮਿਲਾਨ ਦੇ ਵਿੱਚ। ਤੇ ਟੋਟਲ ਸਾਨੂੰ ਲੱਗ ਗਏ ਸੀਗੇ 18 ਘੰਟੇ ਲੱਗ ਗਏ ਸੀ ਇੱਥੋਂ ਜਾਂਦਿਆਂ ਨੂੰ, ਤੇ ਇੱਕ ਦਿਨ ਦੇ ਵਿੱਚ ਆਪਾਂ ਨਾ ਪੂਰੀ ਮਿਲਾਨ ਦੇ ਵਿੱਚ ਲਾ ਦਿੱਤੀ ਸੀ ਗੱਡੀ।
ਸਹੀ ਹੈ ਜੀ, ਬਹੁਤ ਵਧੀਆ।
ਹਾਂਜੀ।
ਦੇਖੋ ਜੀ, ਕਬੂਤਰਾਂ ਦਾ ਸ਼ੌਂਕ ਆ, 3000 ਮਾਈਲ ਜਿਹੜਾ ਇਟਲੀ ਪਹੁੰਚ ਗਏ ਕਬੂਤਰ ਲੈਣ ਲਈ, ਕਿਉਂਕਿ ਇੱਥੇ ਜਿਹੜੇ ਭਰਾਵਾਂ ਨੇ ਮਨਾ ਕਰ ਦਿੱਤਾ ਸੀ ਕਬੂਤਰ ਦਿੱਤੇ ਨਹੀਂ, ਕਿਉਂ ਨਹੀਂ ਦਿੱਤੇ, ਉਹ ਚਲੋ ਇੱਕ ਅਲੱਗ ਮੈਟਰ ਆ। ਤੇ ਹੁਣ ਜਿਹੜਾ ਭਾਜੀ ਹੁਣਾਂ ਨੇ ਨਸਲਾਂ ਬਣਾਈਆਂ ਨੇ ਬਹੁਤ ਬਹੁਤ ਵਧੀਆ ਨੇ ਕਬੂਤਰਾਂ ਦੀਆਂ, ਠੀਕ ਹੈ ਜੀ। ਤੇ ਇਹ ਸ਼ੌਂਕ ਜਿਹੜਾ ਭਾਜੀ ਆਪਾਂ ਨੂੰ ਪਹਿਲਾਂ ਵੀ ਸੀ ਜਾਂ ਬਾਅਦ ਵਿੱਚ ਹੀ ਪਿਆ, ਜਾਂ ਕਿਵੇਂ ਪਿਆ ਸ਼ੌਂਕ ਤੁਹਾਨੂੰ ਇਹ?
ਨਹੀਂ, ਸ਼ੌਂਕ ਭਾਜੀ ਬਾਅਦ ਵਿੱਚ ਹੀ ਪਿਆ ਸੀਗਾ, ਤੇ ਪਹਿਲਾਂ ਮੈਨੂੰ ਸ਼ੌਂਕ ਹੁੰਦਾ ਸੀ ਜਿੱਦਾਂ ਉੱਦਾਂ ਘਰੇ ਪੈਟ ਰੱਖਣ ਦਾ, ਕਦੀ ਤੋਤੇ ਰੱਖ ਲੈਂਦਾ ਹੁੰਦਾ ਸੀ, ਕਦੀ ਮੱਛੀਆਂ ਰੱਖੀਆਂ ਹੁੰਦੀਆਂ ਸੀਗੀ, ਕਦੀ ਬੱਜੀਜ਼ ਲੈ ਆਉਣੇ, ਕਦੀ ਕੋਈ ਕੋਈ ਲੈ ਆਉਣੇ।
ਹਾਂਜੀ ਹਾਂਜੀ,
ਤੇ ਆਹ ਆਪਣੇ ਅਮਨ ਭਾਜੀ ਬੈਠੇ ਨੇ, ਤੇ ਗਾਂਹ ਸਾਡੀ ਰਿਸ਼ਤੇਦਾਰੀ ਹੋਈ ਆ ਗਾਂਹ, ਤੇ ਅਸੀਂ ਫਿਰ ਇਹਨਾਂ ਨੂੰ ਮਿਲਣਾ ਸ਼ੁਰੂ ਕੀਤਾ। ਉਦੋਂ ਦੇਖਿਆ ਭਾਜੀ ਦੀ ਛੱਤ ਦੇ ਉੱਤੇ ਕਬੂਤਰ ਦੇਖ ਕੇ ਬਹੁਤ ਮਜ਼ਾ ਆਇਆ।
ਹਾਂਜੀ।
ਤੇ ਗਏ ਭਾਜੀ ਉਹਨਾਂ ਨੇ ਕਬੂਤਰ ਉਡਾਏ ਤੇ ਇੱਦਾਂ ਕਬੂਤਰ ਉੜ ਕੇ ਵਾਪਸ ਆ ਜਾਣੇ ਨਾ, ਥੋੜ੍ਹਾ ਜਿਹਾ ਦੇਖਣ ਨੂੰ ਬਹੁਤ ਵਧੀਆ ਲੱਗਿਆ।
ਹਾਂਜੀ।
ਤੇ ਭਾਜੀ ਉਹਨਾਂ ਨੇ ਕਾਫੀ ਜ਼ੋਰ ਪਾਇਆ ਸੀਗਾ ਵੀ ਬੱਲੀ ਰੱਖ ਕਬੂਤਰ, ਲੈ ਜਾ ਜਿੰਨੇ ਮਰਜ਼ੀ।
ਹਾਂਜੀ।
ਤੇ ਭਾਜੀ ਹੁਣੀ ਉਦੋਂ ਕਰਦੇ ਸੀਗੇ ਆਪਣੇ ਦੇਸੀ ਕਬੂਤਰਾਂ ਦਾ, ਹਾਈ ਫਲਾਇਰਾਂ ਦਾ ਸ਼ੌਂਕ।
ਠੀਕ ਹੈ ਜੀ।
ਤੇ ਫਿਰ ਇੱਦਾਂ ਹੀ ਕਰਦੇ ਕਰਦੇ ਅਸੀਂ ਇੱਕ ਵਾਰੀ ਪ੍ਰੋਗਰਾਮ ਸੀਗੇ, ਮੇਰੇ ਕਜ਼ਨ ਦਾ ਵਿਆਹ ਸੀਗਾ ਨਵੰਬਰ ਦੇ ਵਿੱਚ, ਤੇ ਦਸੰਬਰ ਦੇ ਵਿੱਚ ਅਸੀਂ ਬਰਮਿੰਘਮ ਗਏ ਤੇ ਉੱਥੇ ਕਬੂਤਰ ਤੁਰਿਆ ਫਿਰ ਰੋਡ ਦੇ ਉੱਤੇ, ਮੈਂ ਫੜ ਲਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਤੇ ਬਸ ਉਹਦੇ ਤੋਂ ਸ਼ੁਰੂ ਹੋਈ ਆਪਣੀ ਕਬੂਤਰਬਾਜ਼ੀ ਰੱਖਣੀ।
ਅੱਛਾ, ਰੋਡ ਤੋਂ ਕਬੂਤਰ ਫੜ ਲਿਆ।
ਰੋਡ 'ਤੇ ਕਬੂਤਰ ਭੁੱਖਾ ਸੀਗਾ ਤੇ ਮੇਰੇ ਕੋਲ ਆ ਕੇ ਬੱਸ ਸਟਾਪ 'ਤੇ ਮੇਰੇ ਕੋਲ ਆ ਗਿਆ ਤੇ ਕਬੂਤਰ ਫੜ ਲਿਆ।
ਅੱਛਾ।
ਉਹ ਪਹਿਲਾ ਕਬੂਤਰ ਮੈਂ ਉਹ ਰੱਖਿਆ।
ਠੀਕ ਆ।
ਤੇ ਉਹਦੇ ਤੋਂ ਬਾਅਦ ਵਿੱਚ ਫਿਰ ਭਾਜੀ ਹੁਣਾਂ ਨੇ ਗੋਲਡਨ ਕਬੂਤਰੀ ਦਿੱਤੀ ਸੀ ਆਪਣੇ ਖੁੱਡੇ ਵਿੱਚੋਂ, ਤੇ ਜਿਨ੍ਹਾਂ ਦਾ ਮੈਂ ਜੋੜਾ ਲਾ ਕੇ ਤੇ ਇੱਥੇ ਪਹਿਲਾਂ ਫਿਰ ਕਬੂਤਰ ਰੱਖਣੇ ਸ਼ੁਰੂ ਕੀਤੇ ਪਹਿਲੀ ਵਾਰੀ।
ਠੀਕ ਹੈ ਜੀ। ਸਹੀ ਹੈ, ਸਹੀ ਹੈ ਜੀ।
ਹਾਂਜੀ।
ਤੇ ਬਾਕੀ ਜਿਹੜੇ ਆਪਾਂ ਇਟਲੀ ਤੋਂ ਕਬੂਤਰ ਲੈ ਕੇ ਆਏ ਆ, ਹੁਣ ਵੀ ਹੈਗੇ ਆ ਆਪਣੇ ਕੋਲ?
ਹਾਂਜੀ, ਹੁਣ ਵੀ ਹੈਗੇ। ਇਟਲੀ ਤੋਂ ਮੈਂ ਲੈ ਕੇ ਆਇਆ ਸੀਗਾ, 8 ਕਬੂਤਰ ਲੈ ਕੇ ਆਇਆ ਸੀ ਉਦੋਂ, ਤੇ ਵਿੱਚੋਂ ਆਪਣਾ 5 ਮਲਵਈ ਕਬੂਤਰ ਸੀਗੇ ਤੇ 2 ਉਹਨਾਂ ਦੇ ਘਰ ਦੀ ਬਰੀਡ ਉਹਨਾਂ ਨੇ ਤਿਆਰ ਕੀਤੀ ਸੀਗੀ, ਕ੍ਰੋਸ ਬਰੀਡ ਦੇਸੀ ਤੇ ਮਲਵਈਆਂ ਦੀ ਪਾ ਕੇ।
ਹਾਂਜੀ। ਹਾਂਜੀ। ਹਾਂਜੀ।
ਇੱਕ ਜੋੜਾ ਉਹ ਲੈ ਕੇ ਆਇਆ ਸੀ ਸਿਰਫ ਸ਼ੌਂਕ ਲਈ, ਉਹ ਭਾਜੀ ਉਹਨਾਂ ਦੀ ਘਰ ਦੀ ਬਰੀਡ ਰੱਖਣ ਦਾ ਕਰਕੇ। ਤੇ ਉਹ ਆਪਣੇ ਕੋਲ ਹੈਗੇ ਨੇ ਉੱਧਰ ਜੋੜੇ, ਵੱਡੇ ਮੇਨ ਜੋੜੇ ਜਿੱਧਰ ਬੱਚੇ ਪਾਲਦੇ ਨੇ ਤੇ ਆਂਡੇ ਉਂਡੇ ਦਿੱਤੇ ਨੇ, ਉਹ ਉੱਧਰ ਨੇ।
ਠੀਕ ਆ, ਠੀਕ ਆ ਜੀ। ਠੀਕ ਹੈ ਜੀ।
ਤੇ ਆਹ ਗਾਂਹ ਉਹਨਾਂ ਦੇ ਪੱਠੇ ਨੇ ਸਾਰੇ, ਆਹ ਵੀ ਉਹਨਾਂ ਦੇ ਪੱਠੇ ਨੇ।
ਬਾਜੀ ਬੂਜੀ ਤੁਸੀਂ ਉਡਾਉਂਦੇ?
ਹਾਂਜੀ, ਬਾਜੀ ਮੈਂ ਘਰ ਵਾਲੀ ਤਾਂ ਨਹੀਂ ਉਡਾਈ ਕਿਉਂਕਿ ਸਾਲ ਕੀ ਹੋਇਆ ਆਪਾਂ ਨੂੰ ਰੱਖਿਆ ਨੂੰ।
ਹਾਂਜੀ। ਠੀਕ ਹੈ ਜੀ।
ਤੇ ਬਾਹਰ ਵਾਲੇ ਆਪਾਂ 2 ਦੜੇ ਉਡਾਏ ਸੀਗੇ, ਇੱਕ ਮੈਨਚੈਸਟਰ ਵਾਲਾ ਤੇ ਇੱਕ ਆਪਣਾ ਇੱਥੇ ਲੰਡਨ ਵਾਲਾ।
ਸਹੀ ਹੈ ਜੀ। ਠੀਕ ਆ, ਠੀਕ ਹੈ ਜੀ।
ਹਾਂਜੀ, ਇਹ ਵੀ ਇਟਲੀ ਦੇ ਵੱਡੇ ਜੋੜੇ ਦੇ ਬੱਚੇ ਨੇ।
ਅੱਛਾ, ਇਟਲੀ ਵਾਲੇ ਜੋੜੇ ਦੇ ਬੱਚੇ ਆ।
ਹਾਂਜੀ।
ਬਾਕੀ ਦੋਸਤੋ ਆਪਾਂ ਨਾਲੋਂ ਨਾਲ ਗੱਲਬਾਤ ਕਰਦੇ ਆ ਤੇ ਨਾਲੋਂ ਨਾਲ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ, ਤੇ ਕਿਹੜੇ ਕਿਹੜੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ, ਉਹ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਿਖਾਉਂਦੇ ਆ ਜੀ। ਇਹ ਕੁਝ ਜਿਹੜੇ ਹੈਗੇ ਆ ਇਸ ਪਿੰਜਰੇ ਵਿੱਚ ਵੀ ਪਾਏ ਹੋਏ ਨੇ ਬੱਚੇ, ਤੇ ਦੋ ਬੈਠੇ ਨੇ ਉੱਪਰ, ਤੁਸੀਂ ਦੇਖ ਸਕਦੇ ਹੋ, ਤੇ ਇਹ ਚਾਰ ਬੱਚੇ ਜਿਹੜੇ ਇਸ ਪਿੰਜਰੇ ਵਿੱਚ ਵੀ ਹੈਗੇ ਨੇ। ਠੀਕ ਹੈ ਜੀ। ਤੇ ਭਰਾਵਾਂ ਨੂੰ ਜਿਹੜਾ ਹੈਗਾ ਸ਼ੌਂਕ ਬੜਾ, ਫੇਰ ਤੁਹਾਨੂੰ ਦੱਸ ਦਈਏ, ਜਿੰਨੇ ਵੀ ਭਰਾ ਇੱਥੇ ਬੈਠੇ ਹੋਏ ਨੇ ਸਾਰੇ ਕਬੂਤਰਾਂ ਦੇ ਸ਼ੌਕੀਨ ਨੇ, ਤੇ ਬੱਲੀ ਭਾਜੀ ਨੂੰ ਮਿਲ ਕੇ ਬਹੁਤ ਵਧੀਆ ਲੱਗਾ। ਤੇ ਆਹ ਤੁਹਾਨੂੰ ਦਿਖਾਈਏ ਨਸਲਾਂ ਜਿਹੜੀਆਂ ਬਾਈ ਉਹਨਾਂ ਨੇ ਤਿਆਰ ਕਰੀਆਂ ਨੇ। ਗੱਲ ਕਰੀਏ ਆਪਾਂ ਚੱਪ ਕਰੈਸ਼ੂਆਂ ਦੀ, ਤੇ ਆਪਾਂ ਕਹਿੰਦੇ ਆ ਵੀ ਚੱਪ ਕਰੈਸ਼ੂ ਯਾਰ ਕਿੱਦਾਂ ਕਿੱਥੋਂ ਤਿਆਰ ਹੋਏ ਸੀ, ਕਿੱਦਾਂ ਬਣੇ ਹੋਏ ਸੀ, ਤੇ ਭਾਜੀ ਹੁਣਾਂ ਨੇ ਆਪ ਬਣਾਈਆਂ ਬਾਈ। ਦੋ ਇਹਦੇ ਵਿੱਚ ਹੀ ਕਰੈਸ਼ੂ ਬੈਠੇ ਆ ਤੇ ਅੰਦਰ ਵੀ ਹੋਰ ਵੀ ਹੋਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਾਲ ਰੱਤੇ ਚਿੱਟੀਆਂ ਦੇ ਡੱਬੇ ਤੇ ਆਮ ਹੀ ਦੇਖਣ ਨੂੰ ਮਿਲ ਜਾਂਦੇ ਆ, ਤੇ ਚੱਪ ਕਰੈਸ਼ੂ ਜਿਹੜੇ ਬਹੁਤ ਘੱਟ ਮਿਲਦੇ ਆ। ਔਰ ਇਹ ਕਲਰ ਦੇਖ ਕੇ ਭਾਜੀ ਹੁਣੀ ਕਹਿੰਦੇ ਨੇ ਕਿ ਆਪਾਂ ਇਹ ਰੱਖ ਲਈ ਸੀ ਕਬੂਤਰੀ, ਫਿਰ ਇਹ ਉਡਾਈ ਨਹੀਂ। ਤੇ ਇਹ ਜਿਹੜੇ ਭਾਜੀ ਵਿੱਚ ਚਿੱਟੀਆਂ ਅੱਖਾਂ ਦਾ ਕਬੂਤਰ ਇੱਕ ਫਿਰਦਾ ਹੈਗਾ ਆ, ਇਹ ਕਿੱਥੋਂ ਆਇਆ ਆ ਆਪਣੇ ਕੋਲ ਜੀ?
ਹਾਂਜੀ। ਹਾਂਜੀ, ਆਹ ਜਿਹੜਾ ਉਹ ਜਿਹੜਾ ਹੈਗਾ ਚਿੱਟੀਆਂ ਅੱਖਾਂ ਵਾਲੀ ਕਬੂਤਰੀ ਆ ਇਹ ਵਾਲੀ ਲਾਲ ਚੀਨੀ।
ਕਬੂਤਰੀ ਆ।
ਹਾਂਜੀ, ਤੇ ਇਹ ਹੈਗੀ ਆਪਣੀ ਇਟਲੀ ਵਾਲਾ ਜਿਹੜਾ ਜੋੜਾ ਨਾ, ਇਹ ਗਾਂ ਉਹਦੇ ਨੇ, ਉਹਦੀ ਪੱਠੀ ਆ।
ਅੱਛਾ, ਇਹ ਇਟਲੀ ਵਾਲੇ ਜੋੜੇ ਦੀ ਆ।
ਹਾਂਜੀ। ਹਾਂਜੀ, ਉਹਦੇ ਜਿਹੜੇ ਪਹਿਲਾ ਝੋਲ ਸੀਗਾ ਤੇ ਉਹ ਮੈਂ ਬੰਦ ਕਰ ਲਿਆ ਸੀਗਾ, ਤੇ ਆਹ ਵਾਲੇ ਸੀਜ਼ਨ ਦੇ ਪਹਿਲੇ ਝੋਲ ਦੀ ਇਹ ਕਬੂਤਰੀ ਆ।
ਹਾਂਜੀ। ਠੀਕ ਹੈ ਜੀ।
ਤੇ ਚੈੱਕ ਕਰ ਸਕਦੇ, ਨਿੱਕੀ ਜੀ ਨਿੱਕੀ ਜੀ ਕਬੂਤਰੀ ਆ, 10 ਪਰ ਸਾਫ਼ ਹੋ ਗਈ ਆ।
ਬਹੁਤ ਵਧੀਆ ਜੀ।
ਦੇਖੋ ਜੀ, ਐਨ ਵਾਈਬ੍ਰੇਸ਼ਨ ਚੈੱਕ ਕਰੋ ਕਬੂਤਰ ਦੇ ਪੱਲਿਆਂ 'ਚ, ਹਨਾ, ਤੇ ਐਨ ਪੱਲੇ ਚੈੱਕ ਕਰੋ ਇਹਦੇ, ਦੇਖੋ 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 ਵਾਈਬ੍ਰੇਸ਼ਨ।
ਸਹੀ ਵਾ। ਹਾਂਜੀ ਹਾਂਜੀ। ਸਹੀ ਹੈ, ਬਹੁਤ ਵਧੀਆ ਜੀ।
ਤੇ ਬਹੁਤ ਸੋਹਣੀ ਅੱਖ ਆ ਕਬੂਤਰੀ ਦੀ। ਤੇ ਇਹਦੀ ਅੱਖ ਹੈਗੀ ਚਿੱਟੀ ਤੇ ਟੀਰੀ, ਵਿੱਚ ਕਾਲਾ ਹੈਗਾ ਡੋਰਾ।
ਹਾਂ,
ਉਹ ਦੇਖੋ, ਇੱਦਾਂ ਕਬੂਤਰੀ ਦੀ ਅੱਖ ਆ ਦੇਖੋ।
ਬਿਲਕੁਲ ਬਿਲਕੁਲ ਭਾਜੀ,
ਤੇ ਦੂਜੀ ਇਹਦੀ ਹੈਗੀ ਆ ਚਿੱਟੀ, ਤੇ ਇਹਦੇ ਵਿੱਚ ਵੀ ਕਾਲਾ ਡੋਰਾ ਹੈਗਾ।
ਸਹੀ ਹੈ।
ਹਾਂਜੀ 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 ਹਾਂਜੀ
ਹਾਂ, ਦੋਨਾਂ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਟੀਰ ਬਣਦਾ ਆ। ਉਹ ਇੱਕ ਹੋਰ ਚਿੱਟੀਆਂ ਅੱਖਾਂ ਦਾ ਉਹ ਪੰਛੀ, ਉਹ ਫੜਿਓ।
ਹਾਂਜੀ। ਇੱਕ ਆਹ ਹੈਗੀ ਆ ਜੀ ਆਪਣੀ ਚਿੱਟੀਆਂ ਅੱਖਾਂ ਦੀ, ਇਹ ਵੀ ਕਬੂਤਰੀ ਆ, ਇਹ ਵੀ ਬਹੁਤ ਪਿਆਰੀ ਹੈ।
ਹਾਂਜੀ,
ਇਹ ਹੈਗੀ ਉਹ ਰੱਤੇ ਦੇ ਨਾਲ ਦੀ ਪੱਠੀ।
ਠੀਕ ਹੈ ਜੀ।
ਤੇ ਇਹ ਆਪਣੇ ਜੋੜੇ ਨੇ ਇੱਕ ਮਾਰਿਆ ਸੀਗਾ ਰੱਤਾ ਤੇ ਇੱਕ ਚਿੱਟਾ। ਆਹ ਵੀ ਚੈੱਕ ਕਰੋ ਜੀ।
ਦੇਖੋ ਬਾਈ, ਬਹੁਤ ਹੀ ਸੋਹਣੇ ਪੰਛੀ ਨੇ ਭਾਜੀ ਹੁਣਾਂ ਦੇ।
ਦੇਖੋ। ਤੇ ਇਹ ਹੈਗੀ ਆ ਚਿੱਟੀਆਂ ਅੱਖਾਂ ਦੀ।
ਠੀਕ ਹੈ ਜੀ।
ਲਓ ਜੀ, ਅੱਖ ਦਾ ਸ਼ੌਂਕ ਕਰੋ। ਇਹਦੇ ਪਿੰਕ ਡੋਰਾ ਜਿਹਾ ਪੈਂਦਾ ਜੀ ਅੱਖ ਦੇ ਆਲੇ ਦੁਆਲੇ, ਦੇਖ।
ਹਾਂ, ਥੋੜ੍ਹੀ ਜਿਹੀ ਇਹਦੇ ਲਾਲ ਗਈ ਆ।
ਹਾਂਜੀ ਹਾਂਜੀ।
ਚਿੱਟੀਆਂ ਅੱਖਾਂ ਦੀ ਕਬੂਤਰੀ ਹੈ।
ਪੰਜੇ ਚੈੱਕ ਕਰੋ।
ਤੇ ਭਾਜੀ ਆਪਣੇ ਘਰੇ ਕਿੰਨੇ ਘੜ ਆਏ ਤੁਸੀਂ, ਕਿੰਨੀ ਕੁ ਉਡਾਰ ਆ ਗਈ ਆਪਣੇ ਘਰੇ ਕਬੂਤਰਾਂ ਦੀ?
ਘਰੇ ਕਬੂਤਰ ਭਾਜੀ ਆਪਾਂ ਜਿਹੜੇ ਆਪਣੇ ਕੋਲ ਦੋ ਤਾਂ ਹੈਗੇ ਨੇ ਕਬੂਤਰ ਜਿਹਨਾਂ ਦੀ ਉਡਾਰ ਬਹੁਤ ਜ਼ਿਆਦਾ ਹੈਗੀ, ਜਦੋਂ ਬੱਚੇ ਹੁੰਦੇ ਉਦੋਂ ਹੀ ਬਹੁਤ ਵਧੀਆ ਉੱਡਦੇ ਨੇ।
ਠੀਕ ਹੈ ਜੀ।
ਤੇ ਬਾਕੀ ਜਿਹੜੇ ਇਟਲੀ ਤੋਂ ਲਿਆਂਦੇ ਸੀਗੇ ਆਪਾਂ, ਉਹ ਹੈਗੇ ਨੇ ਮਿੱਠੇ ਕਬੂਤਰ ਕਾਫੀ।
ਠੀਕ ਹੈ ਜੀ।
ਤੇ ਉਹ ਤੇ ਜਿੱਦਾਂ ਤੁਸੀਂ ਹੱਥ ਉੱਤੇ ਗਜਾ ਲਓ, ਜਿੱਦਾਂ ਮਰਜ਼ੀ ਆ। ਦੇਖੋ ਬੱਚੇ ਬੈਠੇ ਨੇ, ਇਹਨਾਂ ਨੇ ਉੱਡਣਾ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਨੋਰਮਲ ਕਬੂਤਰ ਦਾ ਇੱਧਰ ਹੁਣ ਕਲੀਆਂ ਜਿੱਡੀਆਂ ਹੋ ਗਈਆਂ, ਨਹੀਂ ਤੇ ਡਾਰ ਮਾਰ ਕੇ ਉਹਨੇ ਭੱਜ ਜਾਣਾ ਸੀ।
ਬਿਲਕੁਲ ਜੀ, ਸਹੀ ਆ।
ਬਹੁਤ ਠੰਡੇ ਨੇ ਤੇ ਬਹੁਤ ਵਧੀਆ ਗਜਾਉਣ ਦੇ ਲਈ ਛਤਰੀ ਦੇ ਉੱਤੇ।
ਇੱਕ ਚੀਜ਼ ਦੇਖੋ ਜੀ, ਭਾਜੀ ਹੁਣਾਂ ਨੇ ਪਿੰਜਰਾ ਵੀ ਲੱਕੜੀ ਦਾ ਬਹੁਤ ਵਧੀਆ ਤਿਆਰ ਕੀਤਾ, ਆਪ ਤਿਆਰ ਕੀਤਾ ਗਲੂ ਲਗਾ ਕੇ।
ਹਾਂਜੀ
ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ ਪਿੰਜਰਾ ਬਣਾਇਆ, ਡਿਜ਼ਾਈਨਿੰਗ ਵੀ ਬਹੁਤ ਵਧੀਆ ਕਰੀ ਆ। ਤੇ ਇਹਦੇ ਵਿੱਚ ਇਦਾਂ ਵੀ ਜਦੋਂ ਧੁੱਪ ਦੇ ਵਿੱਚ ਅਸੀਂ ਗਰਮੀ 'ਚ ਪਿੰਜਰੇ ਦੇ ਵਿੱਚ ਜੇ ਡਾਇਰੈਕਟ ਵੀ ਡੱਕਣੇ ਹੋਣ ਤੇ ਪੈਰ ਜਿਹੜੇ ਉਹਨਾਂ ਦੇ ਤਪਣਗੇ ਨਹੀਂ, ਲੱਕੜ ਕਿਉਂਕਿ ਠੰਡੀ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਜੀ।
ਹਾਂਜੀ। ਤੇ ਆਹ ਜਿਹੜੀ ਹੈਗੀ ਆ ਕਬੂਤਰੀ ਸ਼ਾਹ ਅੱਖੀ, ਇਹ ਪਹਿਲੇ ਝੋਲ ਦੇ ਜਿਹੜੇ ਇਟਲੀ ਵਾਲੇ ਸੀਗੇ, ਇਹ ਉਹ।
ਹਾਂਜੀ, ਉਹਨਾਂ 'ਚ ਵੀ ਕੋਈ ਸ਼ਾਖ ਹੈਗਾ ਸੀ?
ਹਾਂਜੀ, ਸ਼ਾਹ ਅੱਖੀ ਜਿਹੜੀ ਵੱਡਾ ਕਬੂਤਰ ਆ ਉਹ ਸ਼ਾਹ ਅੱਖ ਆ, ਤੇ ਜਿਹੜੀ ਇੱਕ ਮਾਂ ਇੱਕ ਪੀਲੀ ਅੱਖ ਦੀ ਆ ਤੇ ਇੱਕ ਟੀਰੀ ਅੱਖ ਦੀ ਆ।
ਠੀਕ ਹੈ ਜੀ। ਠੀਕ ਆ, ਠੀਕ ਆ ਜੀ।
ਇਹ ਗਾਂ ਉਹਦੀ ਮੇਨ ਜਿਹੜੀ ਧੀ ਸੀਗੀ ਇਹ ਸੀਗੀ। ਗਾਂ ਇਹਨਾਂ ਦੇ ਨਾਲ ਹੀ ਆਪਾਂ ਹੋਰ ਕਬੂਤਰ ਥੋੜ੍ਹੇ ਜਿਹੇ ਬਾਹਰੋਂ ਲੈ ਕੇ ਤੇ ਆਪਾਂ ਇਹਨਾਂ ਦੇ ਨਾਲ ਕ੍ਰੋਸ ਕਰਕੇ ਤੇ ਬਣਾਏ ਨੇ।
ਹਾਂਜੀ, ਸਹੀ ਆ।
ਤੇ ਆਹ ਦੇਖੋ ਜੀ, ਆਹ ਚਪੜਾ ਤਿਆਰ ਕੀਤਾ ਸੀ, ਇਹ ਵੀ ਚਿੱਟੀ ਅੱਖ ਦਾ।
ਇਹ ਲਓ ਜੀ, ਇਹ ਚੱਪ ਪੱਠਾ ਜੇ, ਪਤਾ ਨਹੀਂ ਕਬੂਤਰ ਆ ਕਬੂਤਰੀ।
ਲਓ ਜੀ, ਚੈੱਕ ਕਰੋ। ਮੈਨੂੰ ਲੱਗਦਾ ਕਬੂਤਰੀ ਆ ਇਹ।
ਇਹ ਲਓ ਜੀ,
ਇਹ ਹੋ ਗਈ ਛੇਵੀਂ ਸੱਤਵੀਂ ਕਲੀ ਦੀ ਹੋ ਗਈ ਹੈ।
ਸਹੀ ਹੋ ਗਿਆ ਜੀ।
ਹਾਂਜੀ। ਤੇ ਪਹਿਲਾਂ ਪਿਓਰ ਕਾਲੀ ਸੀਗੀ,
ਤੇ ਹੁਣ ਚਿੱਟਾਪਣ ਆ ਗਿਆ ਇਹਦੇ ਵਿੱਚ।
ਇਹਦੇ ਵਿੱਚ ਚਿੱਟਾ ਪਣ ਆ ਗਿਆ। ਹਾਂਜੀ,
ਦੇਖੋ ਬਾਈ, ਬਹੁਤ ਹੀ ਵਧੀਆ ਆ ਤੇ ਵਧੀਆ ਨਸਲ।
ਚੈੱਕ ਕਰੋ।
ਲਾਲ ਗਈ ਆ ਥੋੜੀ ਥੋੜੀ ਇਹਨਾਂ ਦੀਆਂ ਅੱਖਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਸਹੀ ਹੋ ਗਿਆ ਜੀ।
ਆਹ ਗਾਂ ਇਹਦਾ ਜਿਹੜਾ ਭਰਾ ਸੀਗਾ ਬਹੁਤ ਉੱਡਦਾ ਸੀ ਘਰੇ, ਉਹਨੂੰ ਬੈਰੀ ਲੈ ਗਈ, ਕਿਉਂਕਿ ਇਹਦਾ ਰੰਗ ਇੱਦਾਂ ਬਣਿਆ ਸੀਗਾ।
ਹਾਂਜੀ, ਠੀਕ ਹੈ ਜੀ।
ਫਿਰ ਇਹਨੂੰ ਮੈਂ ਸਾਂਭ ਲਿਆ ਸੀ ਤੇ ਆਹ ਉਹ ਇਹਦਾ ਛੋਟਾ ਭਰਾ ਆ ਹੁਣ ਹਜੇ ਇੱਦਾਂ ਆ।
ਅੱਛਾ,
ਇਹਨੇ ਮੈਨੂੰ ਲੱਗਦਾ ਹਜੇ ਜ਼ੀਰੋ ਕਲੀ ਦਾ ਬੱਚਾ ਹੈ ਵੀ।
ਇਹ ਦੇਖੋ ਜੀ, ਚੱਪ ਕਰਿਆ ਸੂ, ਬਹੁਤ ਹੀ ਵਧੀਆ।
ਦੇਖ, ਹਾਂਜੀ, ਇਹ ਜ਼ੀਰੋ ਕਲੀ ਦਾ ਹੈ ਬੱਚਾ।
ਸਹੀ ਹੋ ਗਿਆ ਜੀ।
ਤੇ ਉਹਦਾ ਭਾਈ ਆ ਜਾਂ ਭੈਣ ਆ ਸਮਝ ਲਓ, ਹਜੇ ਅੱਖ ਦਾ ਚੇਂਜ ਹੋ ਜਾਣੀ ਹਜੇ ਅੱਖ, ਹਨਾ।
ਹੂੰ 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 ਵਧੀਆ ਹੈ ਜੀ।
ਹਾਂਜੀ, ਤੇ ਥੋੜ੍ਹਾ ਜਿਹਾ ਰੰਗ ਵੀ ਚੇਂਜ ਹੋ ਜਾਏਗਾ। ਤੇ ਆਹ ਹੈਗੀ ਮਾਂ ਇਹਨਾਂ ਦੀ, ਆਹ ਜਿਹੜੀ ਆ
ਇਹ ਲਓ ਜੀ, ਇਹ ਆ ਲਾਲ ਚੀਨੀ ਇਹਨਾਂ ਦੀ ਮਾਂ।
ਆਹ ਆ ਜੀ ਆਪਣੇ ਖੁੱਡੇ ਦਾ ਕਹਿ ਲਓ ਸੋਨਾ, ਜਿਹਦੇ ਤੋਂ ਆਪਾਂ ਤਿਆਰ ਕੀਤੇ ਨੇ ਆਹ ਚੱਪੜੇ ਕਾਲੇ ਰੱਤੇ, ਆਹ ਕਬੂਤਰੀ ਦੇ ਨੇ ਸਾਰੇ।
ਠੀਕ ਹੈ ਜੀ, ਸਹੀ ਹੈ ਜੀ, ਬਹੁਤ ਵਧੀਆ ਜੀ।
ਹਾਂਜੀ, ਇਹ ਆਪਾਂ ਇੱਥੋਂ ਇੰਗਲੈਂਡ ਤੋਂ ਲਈ ਸੀਗੀ, ਨੀਰਜ ਭਾਜੀ ਕੋਲੋਂ ਕਬੂਤਰੀ ਲਈ ਸੀ।
ਠੀਕ ਹੈ ਜੀ, ਸਹੀ ਆ।
ਤੇ ਕਿਉਂਕਿ ਰੱਤਿਆਂ ਦਾ ਸ਼ੌਂਕ ਸੀਗਾ ਮੈਨੂੰ, ਤੇ ਉਦੋਂ ਮੈਂ ਆਹ ਲੈ ਕੇ ਆਇਆ ਸੀਗਾ।
ਹਾਂਜੀ ਹਾਂਜੀ,
ਆਹ ਚੈੱਕ ਕਰੋ, ਠੰਡੀ ਕਬੂਤਰੀ ਦੇ, ਹਨਾ।
ਸਹੀ ਹੈ ਜੀ, ਬਹੁਤ ਸੋਹਣੀ ਜੀ।
ਤੇ ਇਹਨੂੰ ਮੈਂ ਤਾਂ ਆਪਣੀ ਰਿੰਗ ਪਾਈ ਹੋਈ ਆ, ਤੇ ਆਹ ਭਾਜੀ ਵਾਲੀ ਰਿੰਗ ਪਈ ਹੋਈ ਇਹਨੂੰ।
ਹੂੰ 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 ਬਹੁਤ ਵਧੀਆ ਜੀ।
ਹਾਂਜੀ, ਤੇ ਬਾਕੀ ਇੱਕ ਆਹ ਦਾੜੀ ਵਾਲਾ ਕਬੂਤਰ ਮੇਰਾ ਫੇਵਰੇਟ ਪਹਿਲਾ।
ਹਾਂ, ਸੋਹਣਾ ਆ।
ਹਾਂਜੀ, ਪਹਿਲਾ ਘਰ ਦਾ ਖੁੱਡੇ ਦਾ ਰੱਤਾ ਕਬੂਤਰ ਆ ਸੀਗਾ ਦਾੜੀ ਵਾਲਾ, ਇਹਨੂੰ ਕਹਿੰਦਾ ਆਪਾਂ। ਦੇਖੋ ਇੱਥੇ ਦਾੜੀ ਇਹਦੇ, ਤੇ ਇਹ ਬਣਿਆ ਪੀਲੀ ਅੱਖ ਦਾ।
ਇਹ ਲਓ ਬਾਈ, ਪੀਲੀ ਅੱਖ ਦਾ।
ਹਾਂਜੀ, ਇਹ ਵੀ ਰੱਤੀ ਦਾ ਪੱਠਾ।
ਇਹ ਵੀ ਇਸ ਰੱਤੀ ਦਾ ਪੱਠਾ, ਰੱਤੀ ਦਾ ਪੱਠਾ ਹੀ ਆ ਜੀ।
ਇਹ ਪੱਠੇ ਇਹਦਾ ਹੈਗਾ ਰੱਤੀ ਦਾ ਪਹਿਲਾ ਝੋਲ ਸੀਗਾ, ਉਦੋਂ ਆ ਨਿਕਲਿਆ ਸੀ।
ਠੀਕ ਹੈ ਜੀ, ਸਹੀ ਆ।
ਚੈੱਕ ਕਰੋ, ਖੰਭ ਚੈੱਕ ਕਰੋ, ਪੱਲਾ ਚੈੱਕ ਕਰੋ ਇਹਦਾ।
ਨਹੀਂ, ਵਜੂਦ ਵੀ ਸੋਹਣਾ ਕਬੂਤਰ ਦਾ, ਐਨ ਤਗੜਾ ਇੱਕਦਮ ਜੀ।
ਹਾਂਜੀ ਹਾਂਜੀ, ਤੇ ਇਹ ਦੂਜੇ ਝੋਲ ਦੇ ਆਹ ਸੀਗਾ, ਦੂਜੇ ਝੋਲ ਦਾ ਪਿਓਰ ਰੱਤਾ ਕੱਢਿਆ।
ਸਹੀ ਆ। ਦੇਖੋ ਬਾਈ, ਇੰਗਲੈਂਡ ਦੇ ਵਿੱਚ ਬਾਈ ਉਹਨਾਂ ਨੇ ਨਸਲਾਂ ਬਣਾ ਦਿੱਤੀਆਂ ਨੇ ਔਰ ਇਟਲੀ ਪਹੁੰਚ ਗਏ ਕਬੂਤਰਾਂ ਦੇ ਸ਼ੌਂਕ ਦੇ ਲਈ।
ਆਹ ਦੇਖੋ, ਇਹ ਵੀ ਪੀਲੀ ਅੱਖ ਦਾ।
ਸਹੀ ਆ, ਬਹੁਤ ਵਧੀਆ ਜੀ।
ਹਾਂਜੀ
ਤੇ ਭਾਜੀ, ਜਿਸਲੇ ਆਪਾਂ ਇਟਲੀ ਤੋਂ ਲੈ ਕੇ ਆਏ ਸੀ ਕਬੂਤਰ, ਉਹ ਆਪਾਂ ਲੈ ਕੇ ਕਿੱਦਾਂ ਆਏ ਉੱਥੋਂ?
ਹਾਂਜੀ।
ਮਤਲਬ ਆਉਣ ਦਿੱਤੇ ਉਹਨਾਂ ਨੇ ਇੱਦਾਂ?
ਨਹੀਂ ਭਾਜੀ, ਮੈਂ ਜਿੱਦਾਂ ਸਾਰਾ ਸਰਚ ਸੁਰਚ ਕਰਦਾ ਰਿਹਾ ਸੀਗਾ, ਕਾਫੀ ਚਿਰ ਦੇਖਦਾ ਰਿਹਾ, ਤੇ ਉਹ ਕਹਿੰਦੇ ਸੀਗੇ ਜਿੱਦਾਂ ਲਿਆ ਨਹੀਂ ਸਕਦੇ ਜਾਨਵਰ, ਕਿਉਂਕਿ ਇੱਥੇ ਜਿਹੜੇ ਆਪਣੇ ਹੈਗੇ ਆ ਹੈਲਥ ਮਿਨਿਸਟਰੀ ਵਾਲੇ ਨਾ, ਉਹ ਕਾਫੀ ਮੰਗਦੇ ਨੇ ਕਬੂਤਰਾਂ ਦੀ ਵੈਕਸੀਨ ਲੱਗੀ ਹੋਵੇ, ਕਲੱਬ ਨਾਲ ਰਜਿਸਟਰਡ ਹੋਵੇ, ਤੋਂ ਫੇਰ ਤੁਸੀਂ ਕਬੂਤਰ ਇੱਧਰ ਉੱਧਰ ਲਿਜਾ ਸਕਦੇ ਹੋ, ਕਿਉਂਕਿ ਇੱਥੇ ਗੋਰੇ ਕਰਦੇ ਆ ਕੰਪੀਟੀਸ਼ਨ ਜਿਹੜੇ ਆਪਣੇ ਰੇਸਰਾਂ ਦਾ।
ਹਾਂਜੀ ਹਾਂਜੀ, ਠੀਕ ਆ ਜੀ। ਟਿਪਲਰਾਂ ਦਾ।
ਹਾਂਜੀ, ਰੇਸਰਾਂ ਦਾ ਵੀ ਕਰਦੇ ਨੇ, ਜਿਹੜੇ ਇੱਕ ਕੰਟਰੀ 'ਚ ਜਾ ਕੇ ਉਡਾਉਂਦੇ ਨੇ, ਫਿਰ ਵਾਪਸ ਆ ਜਾਂਦੇ ਨੇ।
ਠੀਕ ਆ, ਠੀਕ ਆ ਜੀ,
ਤੇ ਉਹ ਜੇ ਕਲੱਬ ਨਾਲ ਰਜਿਸਟਰਡ ਨੇ, ਵੈਕਸੀਨ ਲੱਗਦੀ ਹੈ, ਫਿਰ ਤੁਸੀਂ ਕਬੂਤਰ ਇੱਧਰ ਉੱਧਰ ਲਿਆ ਸਕਦੇ ਹੋ।
ਠੀਕ ਆ ਜੀ,
ਤੇ ਹੁਣ ਆਪਣੇ ਬੰਦੇ ਸ਼ੌਂਕ ਕਰਦੇ ਨੇ, ਹਜੇ ਨਹੀਂ ਹੈਗਾ, ਹਜੇ ਸਿਸਟਮ ਦੇ ਵਿੱਚ ਕਲੱਬ ਨਹੀਂ ਰਜਿਸਟਰ ਸੀਗੇ, ਤੇ ਉਹ ਫਿਰ ਲੁਕੋ ਕੇ ਲੈਣੇ ਪੈਂਦੇ।
ਬਿਲਕੁਲ ਜੀ।
ਉਹਦੇ ਨਾਲ ਇੱਦਾਂ ਹੁੰਦੀ ਹੈ, ਜੇ ਫੜੇ ਗਏ ਤਾਂ ਉਹਨਾਂ ਨੇ ਤੁਹਾਨੂੰ ਬੈਨ ਕਰ ਦੇਣਾ, ਫਿਰ ਤੁਸੀਂ ਆ ਨਹੀਂ ਲਿਆ ਸਕਦੇ ਜਾਨਵਰ ਆਉਣ ਜਾਣ, ਤੇ ਉਹ ਛੱਡਣੇ ਪੈਂਦੇ ਨੇ ਫਿਰ ਉੱਥੇ।
ਹਾਂ, ਬਿਲਕੁਲ ਜੀ, ਸਹੀ ਹੋ ਗਿਆ ਇਹ ਵੀ।
ਹਾਂਜੀ
ਤੇ ਬਾਕੀ ਬਾਈ ਆਪਾਂ ਬਾਈ ਹੁਣਾਂ ਦੇ ਕਬੂਤਰਾਂ ਖੁੱਡੇ ਦੇ ਅੰਦਰ ਵੀ ਕਬੂਤਰਾਂ ਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਨੇ, ਠੀਕ ਹੈ ਜੀ। ਤੇ ਇਹ ਨੇ ਬਾਈ ਹੁਣਾਂ ਦੇ ਖੁੱਡੇ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸਿਸਟਮ।
ਇਹ ਦੇਖੋ ਜੀ, ਭਾਜੀ ਉਹਨਾਂ ਨੇ ਬਹੁਤ ਵਧੀਆ ਸਿਸਟਮ ਕੀਤਾ ਹੋਇਆ ਆ, ਅੰਦਰ ਆਇਰਨ ਲਗਾ ਕੇ, ਜਾਲੀਆਂ ਲਗਾ ਕੇ ਆਇਰਨ ਦੀਆਂ, ਤੇ ਬਾਹਰ ਜਿਹੜੀਆਂ ਫਾਈਬਰ ਲਗਾਈ ਹੋਈ ਆ ਇਹਨਾਂ ਦੇ, ਕਿਉਂਕਿ ਹਵਾ ਨੂੰ ਵੀ ਰੋਕਿਆ ਹੋਇਆ ਥੋੜ੍ਹਾ, ਤੇ ਥੋੜ੍ਹੀ ਉੱਪਰੋਂ ਵੈਂਟੀਲੇਸ਼ਨ ਛੱਡੀ ਹੋਈ ਆ, ਥੋੜ੍ਹੀ ਥੱਲਿਓਂ ਛੱਡੀ ਹੋਈ ਆ। ਇਹ ਦੇਖੋ ਕਿ ਹਵਾ ਜਿਹੜੀ ਹੈਗੀ ਆ ਅੰਦਰ ਕ੍ਰੋਸਿੰਗ ਜਾਂ ਥੱਲੇ ਵਾਲੀ ਥੱਲਿਓਂ, ਉੱਪਰ ਵਾਲੀ ਉੱਪਰੋਂ ਹੋਊਗੀ।
ਹਾਂਜੀ
ਇਹਦੇ ਨਾਲ ਕੀ ਹੁੰਦਾ, ਫੰਗਸ ਜਿਹੜੀ ਹੈਗੀ ਆ ਉਹ ਬਾਹਰ ਆ ਜਾਂਦੀ ਆ। ਆਹ ਤੁਹਾਨੂੰ ਦਿਖਾ ਵੀ ਦਿੰਨੇ ਆ, ਜਾਲੀ ਉੱਪਰ ਮੋਟੀ ਆ ਤੇ ਆ ਦੇਖੋ ਫੰਗਸ ਕਿੰਨੇ ਪਰ ਨਾਲ ਲੱਗੇ ਹੋਏ ਨੇ, ਨਹੀਂ ਤੇ ਇਹ ਕਬੂਤਰਾਂ ਨੂੰ ਬਾਅਦ ਵਿੱਚ ਪਰੇਸ਼ਾਨੀ ਜਿਹੜੀ ਉਹ ਪੈਦਾ ਕਰਦੇ ਆ ਬਾਈ।
ਹਾਂਜੀ। ਆ ਇੱਧਰਲੇ ਪਾਸੇ ਆਪਣੇ ਸਾਰੇ ਪੱਠੇ ਨੇ, ਬੱਚੇ ਜਿਹੜੇ ਆਹ ਸੀਜ਼ਨ ਦੇ ਸਾਰੇ।
ਤੇ ਇਹ ਲਓ ਜੀ, ਇਸ ਸੀਜ਼ਨ ਦੇ ਆ ਇਹ।
ਹਾਂਜੀ, ਇਹ ਸੀਜ਼ਨ ਦੇ ਬੱਚੇ ਨੇ ਤੇ ਬਾਕੀ ਵੱਡੀਆਂ ਮਾਦੀਆਂ ਆਪਾਂ ਨਾਲ ਕਰ ਦੇ ਦੀਆਂ। ਆ ਵੀ ਮਾਦੀ ਇਟਲੀ ਤੋਂ ਲੈ ਕੇ ਆਏ ਸੀਗੇ, ਆ ਜਿਹੜੀ ਪੀਲੀ ਰਿੰਗ ਵਾਲੀ ਕਬੂਤਰੀ, ਪੀਲੀ ਅੱਖ ਦੀ।
ਅੱਛਾ, ਜਿਹੜੇ ਜੋੜੇ ਆ ਜਿਹੜੀ ਆ, ਠੀਕ ਆ ਜੀ, ਸਹੀ ਹੋ ਗਿਆ। ਇਹ ਮਲਵਈਆਂ ਚੋਂ ਆ?
ਹਾਂਜੀ, ਇਹ ਵੀ ਹਾਂਜੀ, ਇਹ ਮਲਵਈਆਂ ਚ। ਹਾਂਜੀ
ਇਹ ਲਓ ਬਾਈ, ਕਰੋ ਸ਼ੌਂਕ ਮੇਰੇ ਵੀਰ, ਬਹੁਤ ਹੀ ਸੋਹਣੇ ਸੋਹਣੇ ਕਬੂਤਰ, ਤੇ ਇੱਕ ਕਾਲਾ ਵੀ ਬੈਠਾ ਵਿੱਚ ਹੀ।
ਹਾਂਜੀ ਹਾਂਜੀ। ਇਹ ਗਿਫਟ ਮਿਲਿਆ ਸੀਗਾ ਮੈਨੂੰ, ਚੀਨਾ ਭਾਜੀ ਰੈਡਿੰਗ ਵਾਲੇ ਨੇ ਦਿੱਤਾ ਸੀਗਾ।
ਠੀਕ ਆ ਜੀ, ਠੀਕ ਆ ਜੀ।
ਉਦੋਂ ਮੇਰੇ ਕੋਲ ਸਾਰੇ ਚਿੱਟੇ ਕਬੂਤਰ ਸੀਗੇ, ਭਾਜੀ ਕਹਿੰਦੇ ਇੱਕ ਕਾਲਾ ਰੱਖ ਖੁੱਡੇ ਦੇ ਵਿੱਚ, ਵਧੀਆ ਹੁੰਦਾ, ਜਿੱਦਾਂ ਆਪਣੇ ਨਜ਼ਰ ਵੱਟੂ ਕਹਿ ਲਓ।
ਹਾਂਜੀ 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 ਹਾਂਜੀ। ਨਹੀਂ, ਸੋਹਣਾ ਪੰਛੀ ਆ।
ਹਾਂਜੀ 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 ਹਾਂਜੀ।
ਨਿੱਕੀ ਇਹ ਟਿਪਲਰਾਂ ਚੋਂ ਲੱਗਦਾ ਬਾਈ, ਨਿੱਕੀ ਜੀ ਨੋਕ ਆ ਨਾ।
ਇਹ ਟਾਈਗਰ ਟਿਪਲਰ ਆ। ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਟਿਪਲਰ ਆ, ਸਹੀ ਆ।
ਤੇ ਇੱਕ ਉਹ ਆਪਣੇ ਮਗਰ ਦੋ ਬੈਠੇ ਨੇ, ਆਪਣੇ ਕੋਲ ਥੋੜੇ ਹਾਈ ਫਲਾਰ ਰੱਖੇ ਨੇ ਚਾਰ ਕੱਪਾਂ, ਸਿਰਫ ਸ਼ੌਂਕ ਦੇ ਲਈ, ਤੇ ਉੱਦਾਂ ਆਂਡੇ ਘਮਾਈ ਦੇ ਉਹਨਾਂ ਥੱਲੇ, ਤੇ ਗਾਂ ਉਹਨਾਂ ਦੇ ਨਿਕਲੇ ਨੇ।
ਅੱਛਾ ਅੱਛਾ, ਹਾਂ, ਠੀਕ ਆ ਜੀ,
ਆ ਵੀ ਵੱਡੀ ਪੱਠੀ ਆ ਦੂਜੇ ਇਟਲੀ ਵਾਲੇ ਦੇ ਜੋੜੇ ਦੀ, ਸ਼ਾਖੀ, ਜਿਹਨੂੰ ਗੁਲਾਬੀ ਰਿੰਗ ਪਈ ਹੋਈ ਆ, ਤੇ ਇਹਦੇ ਵੀ ਬੱਚੇ ਆਪਣੇ ਕੋਲ ਬਾਹਰ ਛਤਰੀ ਤੇ ਬੈਠੇ ਨੇ।
ਠੀਕ ਠੀਕ ਆ ਜੀ। ਹਾਂਜੀ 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 ਹਾਂਜੀ, ਸਹੀ ਹੋ ਗਿਆ ਜੀ।
ਹਾਂਜੀ, ਗਾਂ ਉਹਦਾ ਛੋਟਾ ਭਰਾ ਉਹ ਬੈਠਾ ਥੱਲੇ, ਸੇਮ ਉਹਦੇ ਵਾਂਗੂ ਹੀ ਆ, ਸ਼ਾਹ ਅੱਖਾਂ।
ਹਾਂ, ਬਿਲਕੁਲ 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 ਜੀ, ਬਹੁਤ ਹੀ ਚੰਗੇ ਪੰਛੀ।
ਹਾਂਜੀ
ਤੇ ਆ ਇੱਕ ਕਾਲਸਰਾ ਵਿੱਚ ਫਿਰਦਾ ਚਿੱਟੀਆਂ ਦਾ, ਇਹ ਦੇਸੀ ਆ?
ਹਾਂਜੀ। ਇਹ ਦੇਸੀ, ਇਹ ਮੇਰੇ ਘਰ ਦੀ ਪਹਿਲੀ ਪੱਠੀ ਆ, ਘਰੇ ਇੱਥੇ ਆਂਦਾ ਸੀਗਾ, ਤੇ ਇਹ ਇੰਨੀ ਠੰਡੀ ਆ, ਬੱਚੇ ਇਹਨਾਂ ਮੈਂ ਗਜਾਏ ਮਲਵਈ ਸਾਰੇ।
ਠੀਕ ਆ ਜੀ,
ਇਹ ਨੀਵੀਂ ਉੱਡਦੀ, ਇਹਨੂੰ ਤਾਂ ਨਹੀਂ ਮੈਂ ਪਿੰਜਰੇ 'ਚ ਕੱਢਿਆ।
ਸਹੀ ਹੈ, ਸਹੀ ਹੈ, ਬਹੁਤ ਵਧੀਆ ਜੀ।
ਹਾਂਜੀ, ਇਹ ਕਬੂਤਰੀ ਨੂੰ ਤਾਂ ਨਹੀਂ ਕੱਢਿਆ, ਪੁਰਾਣੀ ਘਰ ਦੀ ਆਪਣੀ ਹੈਗੀ।
ਲਓ ਬਈ ਮਿੱਤਰੋ, ਚੱਲਦੇ ਹਾਂ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ। ਔਰ ਦੇਖ ਲਓ ਬਾਈ, ਆਪਣੇ ਪੰਜਾਬੀ ਭਰਾ ਜਿਹੜੇ ਹੈਗੇ ਆ ਸ਼ੌਂਕ ਕਿੱਥੇ ਤੱਕ ਲੈ ਆਏ ਆ, ਔਰ ਇਹਨਾਂ ਨੂੰ ਕਿੰਨਾ ਸ਼ੌਂਕ ਆ ਉਹ ਤੁਸੀਂ ਦੇਖ ਹੀ ਰਹੇ ਹੋ। ਤੇ ਨਸਲਾਂ ਦੇਖ ਲਓ, ਆਹ ਦੇਖੋ ਕਾਲੇ ਚੀਨੇ।
ਹਾਂਜੀ। ਆਹ ਮੇਰਾ ਫੇਵਰੇਟ ਰਾਮਪੁਰੀ ਪੱਠਾ, ਘਰ ਦਾ ਡੱਬ ਵਾਲਾ।
ਆਹ ਲਓ ਜੀ, ਇਹ ਆ ਰਾਮਪੁਰੀਆਂ ਦੇ ਵਿੱਚੋਂ।
ਹਾਂਜੀ,
ਇਹ ਗਿੱਜੇ ਹੋਏ ਆ ਜੀ?
ਇਹ ਗਿੱਜੇ, ਹਾਂਜੀ, ਘਰੇ ਉੜਦਾ। ਇਹ 5-6 ਘੰਟੇ ਮਾਰਦਾ ਜਦੋਂ ਵੀ ਇਹਨੂੰ ਮੈਂ ਉਡਾਉਂਦਾ ਰਿਹਾ ਨਾ।
ਠੀਕ ਆ ਜੀ,
ਹੁਣ ਸਿਆਲਾਂ ਦਾ ਕਰਕੇ, ਬਾਕੀ ਉਹ ਮਲਵਈਆਂ ਦਾ ਸ਼ੌਂਕ ਦਾ ਕਰਕੇ ਉਡਾਇਆ ਨਹੀਂ, ਹੋ ਗਏ 6-7 ਮਹੀਨੇ।
ਸਹੀ ਆ।
ਤੇ ਆਹ ਬਾਕੀ ਆਪਣੇ ਕੋਲ ਨੇ ਸੇਬੇ ਵਾਲੇ।
ਇਹ ਦੇਖੋ ਜੀ, ਸੇਬੇ ਵਾਲਾ ਕਬੂਤਰ ਨਰ, ਪੂਰਾ ਵੱਡਾ ਵਜੂਦ ਦਾ।
ਹਾਂਜੀ ਹਾਂਜੀ। ਤੇ ਉਹ ਜੋੜਾ ਜਿਹੜਾ ਉੱਪਰ ਬੈਠਾ ਚਿੱਟਾ ਮੋਤੀਆਂ ਵਾਲਾ, ਇਹ ਵੀ ਇਟਲੀ ਤੋਂ ਲੈ ਕੇ ਆਇਆ ਭਾਜੀ ਕੋਲੋਂ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਵੀ ਇਟਲੀ ਤੋਂ ਆਇਆ ਆ।
ਹਾਂਜੀ, ਇਹ ਭਾਜੀ ਦੇ ਘਰ ਦੇ ਪੱਠੇ ਪੱਠੀ ਸੀਗੇ।
ਬਹੁਤ ਸੋਹਣੇ ਆ,
ਹਾਂਜੀ, ਇਹਨਾਂ ਨੇ ਆਂਡੇ ਧਰੇ ਨੇ, ਇਹ ਸਾਲ 'ਚ ਬਸ 2 ਕੁ ਆਂਡੇ ਦਿੰਦੇ ਨੇ ਬਸ।
ਸਹੀ ਆ।
ਹਾਂਜੀ
ਸੋਹਣੇ ਆ ਭਾਜੀ ਇਹ ਵੀ।
ਹਾਂਜੀ। ਤੇ
ਇਹ ਦੇਖੋ ਬਾਈ, ਸ਼ੌਂਕ ਜਿਹੜਾ ਭਰਾ ਦਾ ਬਹੁਤ ਹੀ ਵਧੀਆ ਲੱਗਾ ਆਪਾਂ ਨੂੰ।
ਹਾਂਜੀ, ਇਹ ਵਾਲੇ ਹੁਣ ਮੈਂ ਲੈ ਕੇ ਜਾਣੇ ਆ ਇਟਲੀ, ਜਿਹੜੇ ਆ ਸੇਬੇ ਵਾਲੇ ਹੈਗੇ ਆ, ਤੇ ਇੱਕ ਰਾਮਪੁਰੀ ਪੱਠਾ, ਇਹ ਇਟਲੀ ਭਾਜੀ ਨੂੰ ਗਿਫਟ ਕਰਨਾ, ਜੱਸੀ ਭਾਜੀ ਨੂੰ।
ਅੱਛਾ, ਹਾਂ ਹਾਂ, ਠੀਕ ਹੈ ਜੀ। ਇਹ ਫਿਰ ਇਦਾਂ ਹੀ ਜਿੱਦਾਂ ਲੈ ਕੇ ਆਏ ਉਦਾਂ ਹੀ ਗੱਡੀ 'ਚ ਲੈ ਕੇ ਜਾਓਗੇ?
ਹਾਂਜੀ, ਗੱਡੀ ਵਿੱਚ ਲੈ ਕੇ ਜਾਵਾਂਗਾ। ਹਾਂਜੀ ਹਾਂਜੀ ਹਾਂਜੀ।
ਸਹੀ ਆ ਬਾਈ, ਬਹੁਤ ਵਧੀਆ ਸ਼ੌਂਕ ਆ ਜੀ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਭਰਾਵਾਂ ਨੂੰ, ਖੁਸ਼ ਰਵੇ, ਤੰਦਰੁਸਤੀਆਂ ਰਹਿਣ। ਤੇ ਸ਼ੌਂਕ ਜਿਹੜਾ ਹੈਗਾ ਬਾਈ ਅਗਲੇ ਖੁੱਡੇ ਦਾ ਤੁਹਾਨੂੰ ਕਰਾਉਂਦੇ ਆ।
ਇਹਦੇ ਵਿੱਚ ਭਾਜੀ ਆਪਣੇ ਬਰੀਡਰ ਨੇ ਸਾਰੇ, ਉਹਨਾਂ ਲਈ ਆਪਾਂ ਇਦਾਂ ਬਣਾਇਆ ਹੋਇਆ ਵਿੰਡੋ।
ਇਹ ਵਿੰਡੋ ਬਾਹਰ ਆ ਜਾਂਦੇ ਆ।
ਹਾਂਜੀ, ਵਿੰਡੋ ਖੋਲ ਕੇ ਬਾਹਰ ਆ ਕੇ ਹਵਾ ਲੈ ਕੇ ਤੇ ਆਪਣੇ ਫੇਰ ਅੰਦਰ ਚਲ ਜਾਂਦੇ ਨੇ।
ਸਹੀ ਹੈ ਜੀ, ਸਹੀ ਆ।
ਤੇ ਇਹਨਾਂ ਦੇ ਬਾਕਸੇ ਬਣਾਏ ਹੋਏ ਨੇ ਆਪਾਂ ਇਦਾਂ, ਤੁਸੀਂ ਅੰਦਰ ਆ ਸਕਦੇ ਹੋ।
ਇਹ ਲੋ ਵੀ ਦੋਸਤੋ, ਇਹ ਆ ਬਰੀਡਰ ਸੈਟਅਪ ਭਾਜੀ ਹੁਣਾਂ ਦਾ।
ਹਾਂਜੀ
ਇਹ ਦੇਖੋ,
ਹਾਂਜੀ। ਤੇ
ਕੱਲਾ ਕੱਲਾ ਜਿਹੜਾ ਖਾਨਾ ਬਣਾਇਆ ਹੋਇਆ ਭਾਜੀ ਹੁਣਾਂ ਨੇ ਇਹਨਾਂ ਵਾਸਤੇ।
ਤੁਹਾਨੂੰ ਆਪਾਂ ਫੜ ਕੇ ਦਿਖਾਉਂਦੇ ਆ ਵੱਡਾ ਜੋੜਾ ਆਪਣਾ ਇਟਲੀ ਵਾਲਾ। ਆ ਲਓ ਜੀ, ਆਹ ਆਪਣੇ ਭਾਜੀ ਸੋਨਾ ਖੁੱਡੇ ਦੇ ਪੁਰਾਣੇ ਮਲਵਈ, ਇਹ ਜੱਸੀ ਭਾਜੀ ਹੁਣਾਂ ਦੇ ਘਰ ਦੇ ਨੇ ਇਹ, ਇੰਡੀਆ ਤੋਂ ਡਾਇਰੈਕਟ ਆਂਡੇ ਗਏ ਸੀਗੇ ਇੰਡੀਆ ਤੋਂ।
ਠੀਕ ਹੈ ਜੀ। ਅੱਛਾ,
ਆਹ ਸ਼ਾਖ ਆ ਕਬੂਤਰ ਆ, ਠੀਕ ਹੈ।
ਹਾਂਜੀ ਹਾਂਜੀ,
ਤੇ ਆਹ ਦੇਖੋ ਜੀ ਸ਼ਾਖ ਆ, ਆਹ ਲਾਲ ਆ ਵਿੱਚ ਮਾੜਾ ਇੱਕ ਖੰਭ, ਇਹਦਾ ਕਰਕੇ ਬੱਚੇ ਇਹਦੇ ਸਾਰੇ ਲਾਲ ਚੀਨੇ।
ਹਾਂ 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 ਹਾਂ। ਬੱਚੇ ਜਿਹੜੇ ਧੌਣ ਤੋਂ ਗਿੱਚੀਆਂ ਕੱਢਦੇ ਲਾਲ।
ਹਾਂਜੀ, ਆਹ ਦੇਖੋ, ਚੈੱਕ ਕਰੋ ਪੱਲਾ,
ਬਹੁਤ ਚੌੜਾ ਪੱਲਾ ਜੀ, ਵਧੀਆ ਨੇ।
ਦੇਖੋ ਦੇਖੋ। ਤੇ ਇਹਦੀ ਤੁਹਾਨੂੰ ਕਬੂਤਰੀ ਵੀ ਦਿਖਾਲਦਾ ਮੈਂ। ਆਹ ਵਾਲੀ ਵੀ ਕਬੂਤਰੀ ਆਪਣੀ ਇਟਲੀ ਤੋਂ ਟੀਰੀ ਅੱਖ ਦੇ ਉੱਪਰ ਬੈਠੀ ਆ, ਇਟਲੀ ਦੀ ਰਿੰਗ ਪਈ ਆ, ਪੀਲੀ ਰਿੰਗ ਭਾਜੀ ਉਹਨਾਂ ਦੀ।
ਸਹੀ ਹੈ, ਸਹੀ ਹੈ, ਸਹੀ ਹੈ।
ਆਹ ਵਾਲੀ ਵੀ ਇਟਲੀ ਤੋਂ ਕਬੂਤਰੀ ਆ,
ਇਹ ਦੇਖੋ ਬਈ, ਇਟਲੀ ਤੋਂ ਆਏ ਕਬੂਤਰ ਇੰਗਲੈਂਡ ਦੇ ਵਿੱਚ।
ਪੀਲੀ ਅੱਖ ਦੇ ਵਿੱਚ ਥੋੜਾ ਜਿਹਾ ਦੇਖੋ ਟੀਰਾਪਨ ਹਨਾ।
ਹਾਂਜੀ ਹਾਂਜੀ, ਟੀਰਵਾਂ ਦਾ। ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਇਹ ਉਹੀ ਮਾਰਦੇ ਨੇ ਚਿੱਟੀਆਂ ਅੱਖਾਂ ਵਾਲੇ ਜਿਹੜੇ ਨਹੀਂ ਬੱਚੇ ਟੀਰੇ ਵਾਲੇ, ਇਹ ਉਹ ਮਾਰਦੇ ਨੇ।
ਹਾਂਜੀ ਹਾਂਜੀ। ਬਹੁਤ ਵਧੀਆ ਭਾਜੀ, ਸਹੀ।
ਹਾਂਜੀ, ਅੱਖਾਂ ਟੁੱਟ ਗਿਆ ਮੈਨੂੰ ਲੱਗਦਾ ਕਿ ਇਹਦਾ।
ਹਾਂਜੀ ਹਾਂਜੀ,
ਤੇ ਇਹਨੇ ਆਂਡੇ ਦਿੱਤੇ ਹੋਏ ਨੇ ਹੁਣ ਇੱਕ, ਤੇ ਥੋੜੇ ਦਿਨਾਂ ਤੱਕ ਮੈਨੂੰ ਲੱਗਦਾ ਆਂਡੇ ਹੋਰ ਕਰਕੇ।
ਬਹੁਤ ਵਧੀਆ ਸ਼ੌਂਕ।
ਆਹ ਚੈੱਕ ਕਰੋ ਇੱਕ
ਐ ਲਓ, ਇੱਕ ਇਹਦੇ ਵਿੱਚ ਮੌਜੀ ਬੈਠੀ ਆ ਬਾਈ, ਨਲੀ ਪੈ ਰਹੀ ਆ।
ਕਬੂਤਰੀ ਮੋਜੀ। ਹਾਂਜੀ, ਇਹ ਹੈਗੀ ਆ ਸੰਘੇ ਭਾਜੀ ਦੇ ਕਬੂਤਰ ਦੀ ਪੱਠੀ ਆ।
ਅੱਛਾ, ਸੰਗੇ ਭਾਜੀ ਦੇ ਕਬੂਤਰ ਦੀ ਪੱਠੀ ਆ ਇਹ।
ਹਾਂਜੀ, ਇਹ ਆਪਣੇ ਕੋਲ ਆਈ ਸੀਗੀ, ਸੱਤਾ ਭਾਜੀ ਹੈਗਾ ਲੂਟਨ ਵਾਲਾ, ਤੇ ਉਹਦੇ ਨਾਲ ਮੈਂ ਐਕਸਚੇਂਜ ਕੀਤਾ ਸੀ, ਇੱਕ ਉਹਨਾਂ ਨੂੰ ਪੱਠਾ ਦਿੱਤਾ ਸੀ, ਉਹ ਮੈਨੂੰ ਦੋ ਪੱਠੀਆਂ ਦੇ ਕੇ ਗਿਆ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਆਹ ਸੀਗੀ, ਇਹਨੇ ਆਂਡੇ ਦਿੱਤੇ ਹੋਏ ਨੇ, ਤੇ ਇੱਕ ਇੱਥੇ ਪੱਠੀ ਹੋਣੀ, ਇੱਕ ਆਹ ਪੱਠੀ ਦਿੱਤੀ ਸੀ ਉਹਨਾਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਆਹ ਦੇਖੋ ਜੀ, ਸਮਝ ਲਓ ਫਿੱਕੀ ਰੱਤੀ ਜੀ ਕਹਿ ਲਓ ਜਾਂ ਸਲੇਟੀ ਜੀ ਕਹਿ ਲਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਪੀਲੀ ਅੱਖ ਦੀ ਕਬੂਤਰੀ।
ਇਹ ਦੇਖੋ, ਬਹੁਤ ਚੰਗੀ ਆ ਬਾਈ।
ਹਾਂਜੀ, ਤੇ ਇਹਦੀ ਪੱਠੀ ਉੱਡੀ ਆਪਣੀ ਮੈਨਚੈਸਟਰ ਵਾਲੀ ਬਾਜੀ 'ਚ ਵੀ, ਤੇ ਇਹਦੀ ਵੀ ਪੱਠੀ ਉੱਡੀ ਆਪਣੇ ਲੰਡਨ ਵਾਲੀ ਬਾਜੀ 'ਚ ਵੀ ਬਾਹਰ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ
ਦੇਖ ਲਓ ਬਾਈ, ਸ਼ੌਂਕ ਜਿਹੜਾ ਭਰਾਵਾਂ ਦਾ ਪੂਰਾ ਵਧੀਆ।
ਦੇਖ,
ਬਾਜ਼ੀਆਂ ਛੁੱਟਣੀਆਂ ਸ਼ੁਰੂ ਹੈ ਤੇ ਇੱਥੋਂ ਬਾਜ਼ੀਆਂ ਵੀ ਛੱਡਦੇ ਨੇ।
ਹਾਂਜੀ, ਇਹਦਾ ਵਜੂਦ ਥੋੜਾ ਛੋਟਾ ਜਿਹਾ, ਜਿਹੜਾ ਕਬੂਤਰ ਲੱਗਾ ਤੁਹਾਨੂੰ ਇਹਦੇ ਨਾਲ ਮੈਂ ਦਿਖਾਣਾ ਬਹੁਤ ਵੱਡਾ।
ਹਾਂਜੀ ਹਾਂਜੀ
ਉਹਨੇ ਬੱਚੇ ਦਿੱਤੇ ਹੋਏ ਨੇ।
ਅੱਛਾ, ਬੱਚੇ ਕੱਢ ਕੇ ਫੇਰ ਅੱਗੇ ਆਂਡੇ ਵੀ ਦੇ ਦਿੱਤੇ?
ਹਾਂਜੀ, ਆਹ ਦੇਖੋ ਬੱਚੇ ਕੱਢੇ ਹੋਏ ਨੇ, ਇੱਕ ਰੱਤਾ ਆ ਤੇ ਇੱਕ ਚਿੱਟਾ ਜਿਹਾ ਹੋਣਾ।
ਅੱਛਾ, ਹਾਂ ਹਾਂ, ਸਹੀ ਹੈ, ਸਹੀ ਆ।
ਹਾਂਜੀ।
ਤੇ ਨਹੀਂ ਮਤਲਬ ਇਹ ਕਬੂਤਰੀ ਉੱਪਰ ਆਂਡਿਆਂ ਤੇ ਆ ਕਿ ਉੱਦਾਂ ਹੀ ਬੈਠੀ?
ਨਹੀਂ ਨਹੀਂ ਨਹੀਂ, ਇਹਦਾ ਘੋਰਨਾ ਸੀ ਪੁਰਾਣਾ।
ਅੱਛਾ, ਉਹ ਉੱਥੇ ਚਲੀ ਜਾਂਦੀ ਬਾਅਦ ਚ।
ਹਾਂਜੀ,
ਠੀਕ ਆ, ਠੀਕ ਆ ਜੀ।
ਉਹ ਪਿੱਛੇ ਗਿਆ ਹੋਇਆ।
ਚਲੋ ਕੋਈ ਚੱਕਰ ਨਹੀਂ ਹੈਗਾ ਜੀ, ਬਹੁਤ ਵਧੀਆ ਸ਼ੌਂਕ ਆ ਭਾਜੀ ਤੁਹਾਡਾ।
ਹਾਂਜੀ,
ਤੇ ਇਹ ਦੇਖ ਲਓ ਬਾਈ, ਫੇਰ ਤੁਹਾਨੂੰ ਇੱਕ ਵਾਰ ਦਿਖਾ ਦਈਏ, ਬੱਲੀ ਭਾਜੀ ਦੇ ਕਬੂਤਰ ਨੇ ਇਹ ਸਾਰੇ ਦੇ ਸਾਰੇ। ਠੀਕ ਆ ਜੀ, ਜਿਹੜਾ
ਤੁਹਾਨੂੰ ਹੋਰ ਦਿਖਾਉਂਦਾ।
ਤੁਸੀਂ ਸ਼ੌਂਕ ਕਰ ਰਹੇ ਹੋ।
ਆਹ ਚੈੱਕ ਕਰੋ ਭਾਜੀ, ਚਿੱਟੀਆਂ ਅੱਖਾਂ ਦੀ ਕਬੂਤਰੀ ਆ, ਠੀਕ ਹੈ।
ਸਹੀ ਹੈ ਜੀ।
ਤੇ ਆਹ ਦੇਖੋ, ਇੱਕ ਅੱਖ ਹੈ ਨਹੀਂ ਇਹਦੀ।
ਇੱਕ ਅੱਖ ਕਾਣੀ ਆ। ਅੱਛਾ, ਇਹਨੂੰ ਕਾਣੀ ਕਹਿੰਦੇ ਹੋ ਤੁਸੀਂ।
ਹਾਂਜੀ, ਤੇ ਮੈਂ ਉੱਥੇ ਨੀਰਜ ਭਾਜੀ ਕੋਲੋਂ ਕਬੂਤਰ ਲੈਣ ਗਿਆ ਸੀ, ਮੈਂ ਕਿਹਾ ਮੈਨੂੰ ਕਬੂਤਰੀ ਚਾਹੀਦੀ ਇੱਕ ਚਿੱਟੀਆਂ ਅੱਖਾਂ ਦੀ, ਤੇ ਖੁੱਡੇ ਵਿੱਚ ਵੜਿਆ, ਪਤਾ ਨਹੀਂ ਇਹ ਮੇਰੀ ਬਾਂਹ ਤੇ ਆ ਕੇ ਬਹਿ ਗਈ।
ਹਾਂ, ਅੱਛਾ,
ਤੇ ਮੈਂ ਕਿਹਾ ਭਾਵੇਂ ਕਾਣੀ ਆ ਜਿਹੜੀ ਮਰਜ਼ੀ, ਮੈਂ ਇਹੀ ਲੈ ਕੇ ਜਾਣੀ ਆ।
ਸਹੀ ਹੈ, ਸਹੀ ਹੈ। ਆਹੋ, ਪਿਆਰ ਆ ਜਾਂਦਾ ਆ, ਮੋਹ ਆ ਜਾਂਦਾ।
ਪਿਆਰ ਆ ਗਿਆ ਬਸ ਇਹਦੇ ਤੇ। ਤੇ ਇਹਨੂੰ ਹੁਣ ਆਪਾਂ ਰਾਜਨ ਦਾ ਕਾਲ ਸਿਰਾ ਕਬੂਤਰ ਆ, ਉਹਦੇ ਨਾਲ ਉਹਦੀ ਜੋੜੀ ਲਾਈ ਹੋਈ ਆਪਾਂ, ਆਂਡੇ ਧਰੇ ਹੋਏ ਨੇ।
ਸਹੀ ਹੈ, ਸਹੀ ਆ।
ਲਓ, ਆਹ ਦੇਖੋ ਆਪਾਂ।
ਆਹ ਦੇਖੋ ਬਾਈ, ਖਟੀਆਂ ਦਾ, ਜਿਵੇਂ ਪੁੰਨੂ ਵਾਲੇ ਕਬੂਤਰ ਹੁੰਦੇ ਨੇ ਉਵੇਂ ਆ ਇਹ ਕਬੂਤਰ।
ਹਾਂਜੀ ਹਾਂਜੀ, ਕਾਲ ਸਿਰਾ ਕੱਚੀ ਪੀਲੀ ਅੱਖ ਦਾ।
ਸੋਹਣਾ ਕਬੂਤਰ ਹੈ ਜੀ। ਹਾਂ, ਪੀਲੀਆਂ ਅੱਖਾਂ ਦਾ ਇਹ
ਹਾਂਜੀ, ਤੇ
ਸੋਹਣਾ ਪਰਿੰਦਾ ਭਾਜੀ।
ਹਾਂਜੀ, ਤੇ ਇਹਦੇ ਨਾਲ ਆ ਤੇ ਜਿਹੜੇ ਬਟੇਰੇ ਬੱਚੇ ਨੇ ਇਹਦੇ ਨੇ, ਬਟੇਰੇ ਬੱਚੇ ਇਹਦੇ ਨਾਲ ਮੈਂ ਰੱਤੀ ਦਾ ਕ੍ਰੋਸ ਲਵਾਇਆ।
ਠੀਕ ਆ, ਠੀਕ ਆ। ਉਹ ਜਿਹੜੇ ਮੋਤੀਆਂ ਵਾਲੇ ਆ।
ਹਾਂਜੀ, ਨਹੀਂ ਨਹੀਂ, ਜਿਹੜੇ ਬਾਹਰ ਬਟੇਰਾ ਜੀ ਨਹੀਂ, ਉਹ ਦੂਜੇ ਬਣੇ ਹੋਏ ਨੇ, ਉਹ ਇਹਦੇ ਚਾਪੜੇ।
ਸਹੀ। ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ ਜੀ। ਅੱਛਾ, ਚੱਪ ਜੇ ਆ ਜਿਹੜੇ, ਚੱਪ ਨੇ ਜਿਹੜੇ, ਚੱਪ ਨੇ।
ਹਾਂ, ਚਾਪੜੇ ਜਿਹੜੇ ਚੱਪ ਨੇ ਉਹ ਇਹਦੇ ਨੇ ਬੱਚੇ ਸਾਰੇ, ਤੇ ਇਹ ਰੱਤੀ ਦੇ ਨਾਲ ਮੈਂ ਲਵਾਇਆ ਸੀ ਇਹਨੂੰ।
ਸਹੀ ਹੈ, ਸਹੀ ਆ। ਬਹੁਤ ਵਧੀਆ ਜੀ।
ਹਾਂਜੀ, ਤੇ ਇੱਕ ਜੋੜਾ ਉੱਤੇ ਆ ਚਿੱਟੀਆਂ ਅੱਖਾਂ ਦਾ, ਆਂਡੇ ਦਿੱਤੇ ਹੋਏ ਨੇ ਉਹਨੇ ਵੀ।
ਹਾਂ, ਇਹ ਬੈਠਾ ਜੀ ਉੱਪਰ।
ਹਾਂਜੀ, ਬਸ ਇਹੀ ਆਪਣੇ ਕੋਲ 4-5 ਜੋੜੇ ਨੇ।
ਵਧੀਆ ਨੇ ਬਾਈ ਜੀ ਜਿੰਨੇ ਵੀ ਨੇ।
ਹਾਂਜੀ।
ਤੇ ਇਹ ਬਾਈ ਜੀ ਤੁਹਾਨੂੰ ਫੇਰ ਦੱਸ ਦਈਏ ਵੀ ਤੁਸੀਂ ਕੀਤਾ ਜਿਹੜਾ ਸ਼ੌਂਕ, ਠੀਕ ਹੈ ਜੀ, ਬੱਲੀ ਭਾਜੀ ਦੇ ਕਬੂਤਰਾਂ ਦਾ, ਛਤਰੀਆਂ ਲੱਗੀਆਂ ਨੇ ਉੱਪਰ, ਛਤਰੀ ਤੇ ਵੀ ਬੈਠੇ ਹੋਏ ਨੇ ਕੁਝ ਪਰਿੰਦੇ। ਠੀਕ ਹੈ ਜੀ। ਤੇ ਇਹ ਖੁੱਡਿਆਂ ਦੇ ਵਿੱਚ ਵੀ ਤੁਹਾਨੂੰ ਸਾਰਾ ਸ਼ੌਂਕ ਕਰਾਇਆ, ਤੇ ਬਾਕੀ ਸ਼ੌਂਕ ਕਿੱਦਾਂ ਦਾ ਲੱਗਾ ਉਹ ਜ਼ਰੂਰ ਦੱਸਣਾ ਜੀ। ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ ਤੇ ਆਪਣਾ ਚੈਨਲ ਕਰਨਾ ਸਬਸਕ੍ਰਾਈਬ। ਤੇ ਹੁਣ ਦਿਓ ਇਜਾਜ਼ਤ, ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।